ਬੇਸ਼ੱਕ ਤੁਸੀਂ ਪੀਰਾਂ ਫਕੀਰਾਂ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਪੀਰ ਮੁਰਸ਼ਿਦ ਤੁਹਾਨੂੰ ਬਿਨਾਂ ਮੰਗੇ ਧੱਕੇ ਦੇ ਨਾਲ ਧਨ ਦੌਲਤ ਦੇਣਗੇ। ਬੇਸ਼ੱਕ ਤੁਸੀਂ ਪੀਰਾਂ ਮੁਰਸ਼ਿਦਾਂ ਕੋਲੋਂ ਕੁਝ ਵੀ ਨਾ ਮੰਗਿਓ, ਬਸ ਇੱਕ ਵਾਰ ਇਹ ਤਰੀਕਾ ਅਪਣਾ ਕੇ ਫਿਰ ਵੇਖਿਓ, ਪੀਰ ਮੁਰਸ਼ਿਦ ਤੁਹਾਨੂੰ ਧੱਕੇ ਨਾਲ ਇੰਨਾ ਕੁਝ ਦੇਣਗੇ ਜੋ ਤੁਸੀਂ ਕਦੀ ਸੋਚਿਆ ਨਹੀਂ ਹੋਣਾ। ਬਹੁਤ ਵੱਡੇ ਵੱਡੇ ਲੋਕ ਇਹ ਤਰੀਕਾ ਅਪਣਾਉਂਦੇ ਨੇ ਤੇ ਪੀਰ ਮੁਰਸ਼ਿਦ ਉਹਨਾਂ ਨੂੰ ਇੰਨੀਆਂ ਵੱਡੀਆਂ ਚੀਜ਼ਾਂ ਨਾਲ ਨਵਾਜਦੇ ਨੇ ਕਿ ਉਹਨਾਂ ਨੇ ਆਪ ਨਹੀਂ ਸੋਚੀਆਂ ਹੁੰਦੀਆਂ। ਬੇਸ਼ੱਕ ਉਹ ਵੱਡੇ ਵੱਡੇ ਲੋਕ ਆਪਾਂ ਨੂੰ ਇਹ ਤਰੀਕਾ ਨਹੀਂ ਦੱਸਦੇ ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਖੋਟ ਹੁੰਦੀ ਹੈ। ਉਹ ਨਹੀਂ ਚਾਹੁੰਦੇ ਕਿ ਕੋਈ ਇਨਸਾਨ ਸਾਡੇ ਤੋਂ ਅੱਗੇ ਵਧੇ, ਪਰ ਅੱਜ ਆਪਾਂ ਉਹੀ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਉਹ ਤਰੀਕਾ ਚੰਗੀ ਤਰ੍ਹਾਂ ਸਮਝ ਲੱਗ ਸਕੇ ਤੇ ਫਿਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹ ਤਰੀਕਾ ਅਪਣਾ ਸਕੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਤਰੀਕੇ ਬਾਰੇ ਗੱਲ ਕਰਾਂਗੇ ਜਿਹਦੇ ਨਾਲ ਪੀਰ ਮੁਰਸ਼ਿਦ ਤੁਹਾਨੂੰ ਅੰਨੀ ਧਨ ਦੌਲਤ ਬਖਸ਼ਣਗੇ। ਦੂਸਰੇ ਭਾਗ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਉਸ ਤਰੀਕੇ ਨੂੰ ਅਪਣਾਉਂਦੇ ਸਮੇਂ ਆਪਾਂ ਕਿਹੜੀਆਂ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਆਪਣਾ ਉਲਟਾ ਕੋਈ ਨੁਕਸਾਨ ਨਾ ਹੋਵੇ। ਤਾਂ ਗੱਲ ਕਰਦੇ ਹਾਂ ਉਸ ਤਰੀਕੇ ਬਾਰੇ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਰਕੇਸ਼ ਨਾਮ ਦਾ ਲੜਕਾ ਰਹਿੰਦਾ ਸੀ। ਉਸ ਦੀ ਇੱਕ ਪਤਨੀ ਤੇ ਇੱਕ ਬੇਟਾ ਸੀ। ਉਸਨੇ ਆਪਣਾ ਨਵਾਂ ਕੰਮ ਸ਼ੁਰੂ ਕੀਤਾ ਸੀ। ਉਸ ਦੇ ਪਿੰਡ ਤੋਂ ਥੋੜ੍ਹੀ ਦੂਰ ਉਸ ਦੀ ਦੁਕਾਨ ਸੀ। ਉਸ ਦਾ ਆਪਣਾ ਚੱਪਲਾਂ ਦਾ ਕੰਮ ਸੀ। ਕੰਮ ਹਜੇ ਨਵਾਂ-ਨਵਾਂ ਸ਼ੁਰੂ ਕੀਤਾ ਸੀ, ਇਸ ਕਰਕੇ ਉਸ ਦਾ ਬਹੁਤਾ ਕੰਮ ਚੱਲ ਨਹੀਂ ਰਿਹਾ ਸੀ। ਇਸ ਕਰਕੇ ਉਸ ਦੇ ਦਿਮਾਗ ਤੇ ਟੈਨਸ਼ਨ ਬਣੀ ਰਹਿੰਦੀ। ਉਹ ਆ ਕੇ ਆਪਣੀ ਟੈਨਸ਼ਨ ਘਰ ਵੀ ਦੱਸਦਾ। ਉਸ ਦੀ ਪਤਨੀ ਸਮਝਾਉਂਦੀ ਸੀ ਕਿ ਕੋਈ ਗੱਲ ਨਹੀਂ, ਕੰਮ ਵੀ ਚੱਲ ਪਏਗਾ, ਸਭ ਵਧੀਆ ਹੋ ਜਾਏਗਾ। ਇੱਕ ਦੋ ਮਹੀਨੇ ਬੀਤ ਜਾਂਦੇ ਨੇ, ਪਰ ਉਸ ਦਾ ਕੰਮ ਬਿਲਕੁਲ ਵੀ ਨਹੀਂ ਚੱਲਦਾ। ਉਹ ਕੰਮ ਬਿਲਕੁਲ ਬੰਦ ਹੋਣ ਤੇ ਆ ਜਾਂਦਾ ਹੈ। ਉਹ ਬਹੁਤ ਪਰੇਸ਼ਾਨ ਹੁੰਦਾ ਹੈ ਕਿ ਉਸ ਦਾ ਕਾਫੀ ਨੁਕਸਾਨ ਹੋ ਗਿਆ। ਇੱਕ ਦਿਨ ਉਹ ਜਦੋਂ ਸ਼ਾਮ ਨੂੰ ਘਰ ਵਾਪਸ ਆਉਂਦਾ ਤਾਂ ਉਸ ਦੀ ਪਤਨੀ ਕਹਿੰਦੀ ਹੈ ਕਿ ਮੇਰੀ ਗੱਲ ਸੁਣੋ, ਆਪਣੇ ਪੁੱਤ ਦੀਆਂ ਚੱਪਲਾਂ ਟੁੱਟ ਗਈਆਂ ਨੇ, ਤੁਸੀਂ ਇੱਦਾਂ ਕਰਿਓ, ਆਉਂਦੇ ਵਕਤ ਕੱਲ੍ਹ ਨੂੰ ਦੁਕਾਨ ਤੋਂ ਇਹਦੀਆਂ ਚੱਪਲਾਂ ਲੈ ਆਇਓ, ਨਾਲੇ ਕੱਲ੍ਹ ਜਲਦੀ ਆ ਜਿਓ, ਦੁਪਹਿਰੇ ਆਪਣੇ ਘਰ ਰਿਸ਼ਤੇਦਾਰ ਆਉਣੇ ਨੇ। ਉਹ ਕਹਿੰਦਾ ਕੋਈ ਗੱਲ ਨਹੀਂ, ਕੱਲ੍ਹ ਨੂੰ ਮੈਂ ਜਲਦੀ ਆ ਜਾਊਂਗਾ। ਤਾਂ ਉਹ ਇਨਸਾਨ ਅਗਲੇ ਦਿਨ ਦੁਕਾਨ ਤੇ ਚਲਿਆ ਜਾਂਦਾ ਹੈ। ਜਦੋਂ ਦੁਪਹਿਰ ਹੁੰਦੀ ਹੈ ਤਾਂ ਉਹ ਕਹਿੰਦਾ ਹੈ ਕਿ ਅੱਜ ਤੇ ਘਰ ਰਿਸ਼ਤੇਦਾਰ ਆਉਣੇ ਨੇ ਤੇ ਆਪਣੇ ਪੁੱਤ ਲਈ ਚੱਪਲਾਂ ਵੀ ਲੈ ਕੇ ਜਾਣੀਆਂ ਨੇ। ਤਾਂ ਉਹ ਚੱਪਲਾਂ ਦੇ ਇੱਕ ਦੋ ਜੋੜੇ ਚੁੱਕਦਾ ਤੇ ਘਰ ਨੂੰ ਚੱਲ ਪੈਂਦਾ। ਗਰਮੀ ਬਹੁਤ ਜ਼ਿਆਦਾ ਸੀ। ਰਸਤੇ ਦੇ ਵਿੱਚ ਆ ਰਿਹਾ ਸੀ ਤੇ ਦੇਖਦਾ ਕਿ ਇੱਕ ਲੜਕਾ ਜਿਸ ਦੇ ਪੈਰ ਬਿਲਕੁਲ ਨੰਗੇ ਸੀ, ਉਹ ਗੁਬਾਰੇ ਵੇਚ ਰਿਹਾ ਸੀ। ਉਸ ਇਨਸਾਨ ਨੂੰ ਉਸ ਲੜਕੇ ਤੇ ਦਇਆ ਆਉਂਦੀ ਹੈ ਤੇ ਉਸ ਦੇ ਕੋਲੇ ਜਾਂਦਾ ਹੈ। ਉਸ ਨੂੰ ਜਾ ਕੇ ਕਹਿੰਦਾ ਕਿ ਪੁੱਤ, ਤੂੰ ਇੰਨਾ ਕਿਉਂ ਭੱਜ ਰਿਹਾ? ਤੇਰੇ ਪੈਰਾਂ ਦੇ ਵਿੱਚ ਚੱਪਲਾਂ ਵੀ ਹੈ ਨਹੀਂ, ਕੀ ਤੇਰੇ ਪੈਰ ਨਹੀਂ ਮੱਚਦੇ? ਤਾਂ ਉਹ ਕਹਿੰਦਾ, ਹਾਂਜੀ, ਪੈਰ ਬਹੁਤ ਮੱਚਦੇ ਨੇ, ਇਸ ਕਰਕੇ ਤਾਂ ਭੱਜ ਰਿਹਾ। ਤਾਂ ਉਹ ਇਨਸਾਨ ਕਹਿੰਦਾ ਕਿ ਪੁੱਤ, ਤੂੰ ਚੱਪਲਾਂ ਪਾ ਲਾ। ਤਾਂ ਉਹ ਕਹਿੰਦਾ ਕਿ ਮੇਰੇ ਕੋਲ ਚੱਪਲਾਂ ਹੈ ਨਹੀਂ। ਤਾਂ ਉਹ ਇਨਸਾਨ ਉਸ ਤੇ ਦਇਆ ਦਿਖਾਉਂਦਾ ਤੇ ਆਪਣੇ ਪੁੱਤ ਵਾਲੀਆਂ ਚੱਪਲਾਂ ਉਸ ਲੜਕੇ ਨੂੰ ਦੇ ਦਿੰਦਾ। ਉਹ ਲੜਕਾ ਉਹ ਚੱਪਲਾਂ ਪਾ ਕੇ ਬਹੁਤ ਖੁਸ਼ ਹੁੰਦਾ ਤੇ ਜਦੋਂ ਉਹ ਇਨਸਾਨ ਵਾਪਸ ਜਾਣ ਲੱਗਦਾ ਤਾਂ ਉਹ ਲੜਕਾ ਉਸ ਨੂੰ ਉੱਥੇ ਰੋਕ ਲੈਂਦਾ ਤੇ ਕਹਿੰਦਾ ਕਿ ਅੰਕਲ, ਤੁਸੀਂ ਰੱਬ ਹੋ? ਤਾਂ ਉਹ ਇਨਸਾਨ ਕਹਿੰਦਾ ਕਿ ਨਹੀਂ ਪੁੱਤ, ਮੈਂ ਰੱਬ ਥੋੜ੍ਹੀ ਹਾਂ, ਮੈਂ ਤਾਂ ਇਨਸਾਨ ਹਾਂ। ਤਾਂ ਉਹ ਲੜਕਾ ਫੇਰ ਕਹਿੰਦਾ ਕਿ ਤੁਸੀਂ ਰੱਬ ਦੇ ਦੋਸਤ ਹੋ? ਤਾਂ ਉਹ ਇਨਸਾਨ ਕਹਿੰਦਾ, ਨਹੀਂ ਪੁੱਤ, ਮੈਂ ਤਾਂ ਰੱਬ ਦਾ ਦੋਸਤ ਵੀ ਹੈ ਨਹੀਂ। ਉਹ ਇਨਸਾਨ ਉਸ ਲੜਕੇ ਨੂੰ ਪੁੱਛਦਾ ਕਿ ਪੁੱਤ, ਤੂੰ ਇਹ ਗੱਲਾਂ ਕਿਉਂ ਪੁੱਛ ਰਿਹਾ? ਤੈਨੂੰ ਬਸ ਚੱਪਲਾਂ ਦੇਣੀਆਂ ਸੀ, ਦੇ ਦਿੱਤੀਆਂ। ਤਾਂ ਉਹ ਲੜਕਾ ਕਹਿੰਦਾ ਕਿ ਮੇਰੇ ਪੈਰ ਬਹੁਤ ਮੱਚਦੇ ਨੇ, ਮੈਂ ਰੱਬ ਨੂੰ ਰਾਤ ਦੁਆ ਫਰਿਆਦ ਕਰਕੇ ਸੁੱਤਾ ਸੀ ਕਿ ਕੱਲ੍ਹ ਨੂੰ ਮੈਨੂੰ ਚੱਪਲਾਂ ਦੇ ਜਿਓ, ਮੇਰੇ ਪੈਰ ਬਹੁਤ ਮੱਚਦੇ ਨੇ, ਮੇਰੇ ਤੋਂ ਇਹ ਗੁਬਾਰੇ ਵੀ ਨਹੀਂ ਵੇਚੇ ਜਾਂਦੇ ਕਿਉਂਕਿ ਸੜਕ ਧੁੱਪ ਦੇ ਨਾਲ ਤਪ ਜਾਂਦੀ ਹੈ। ਮੈਂ ਰੱਬ ਅੱਗੇ ਦੁਆ ਫਰਿਆਦ ਕੀਤੀ ਸੀ ਤੇ ਉਹਨਾਂ ਨੇ ਤੁਹਾਨੂੰ ਭੇਜ ਦਿੱਤਾ, ਇਸ ਕਰਕੇ ਪੁੱਛ ਰਿਹਾ ਸੀ ਕਿਤੇ ਤੁਸੀਂ ਰੱਬ ਤਾਂ ਨਹੀਂ, ਕਿਸੇ ਤੁਸੀਂ ਰੱਬ ਦੇ ਦੋਸਤ ਤਾਂ ਨਹੀਂ। ਤਾਂ ਉਹ ਇਨਸਾਨ ਚੁੱਪ ਕਰਕੇ ਉੱਥੋਂ ਚਲਿਆ ਜਾਂਦਾ ਤੇ ਆਪਣੇ ਮਨ ਦੇ ਵਿੱਚ ਸੋਚਦਾ ਕਿ ਰੱਬ ਦਾ ਦੋਸਤ ਬਣਨਾ ਇੰਨਾ ਸੌਖਾ ਹੈ। ਉਸ ਦੇ ਮਨ ਦੇ ਵਿੱਚ ਇੱਕ ਵੱਖਰੀ ਖੁਸ਼ੀ ਆ ਜਾਂਦੀ ਹੈ ਕਿਉਂਕਿ ਉਸ ਬੱਚੇ ਨੇ ਉਸ ਨੂੰ ਕੀ ਪਤਾ ਕਿਹੜੀਆਂ ਦੁਆਵਾਂ ਦਿੱਤੀਆਂ ਹੋਣੀਆਂ। ਉਹ ਚੁੱਪਚਾਪ ਆ ਕੇ ਆਪਣੇ ਘਰ ਬੈਠ ਜਾਂਦਾ ਤੇ ਖੁਸ਼ੀ ਦੇ ਨਾਲ ਆਪਣੇ ਮਹਿਮਾਨਾਂ ਨਾਲ ਖਾਣਾ ਖਾਂਦਾ, ਆਪਣੇ ਪੁੱਤ ਨੂੰ ਇੱਕ ਜੋੜਾ ਚੱਪਲਾਂ ਦਾ ਦਿੰਦਾ ਤੇ ਅਗਲੇ ਦਿਨ ਫਿਰ ਦੁਕਾਨ ਤੇ ਚਲਿਆ ਜਾਂਦਾ। ਜਦੋਂ ਅਗਲੇ ਦਿਨ ਦੁਕਾਨ ਤੇ ਜਾ ਕੇ ਦੇਖਦਾ ਕਿ ਉਸ ਦੀ ਦੁਕਾਨ ਤੇ ਗ੍ਰਾਹਕ ਆਉਣੇ ਸ਼ੁਰੂ ਹੋ ਗਏ ਸੀ, ਉਸ ਦੀ ਦੁਕਾਨ ਦੀ ਸੇਲ ਵੱਧ ਚੁੱਕੀ ਸੀ। ਉਸ ਨੂੰ ਇੱਕ ਗੱਲ ਸਮਝ ਲੱਗ ਚੁੱਕੀ ਸੀ ਕਿ ਜੇਕਰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਤਾਂ ਆਪਾਂ ਨੂੰ ਚੰਗੇ ਕਰਮ ਕਰਨੇ ਪੈਣਗੇ, ਕਿਸੇ ਨੂੰ ਖੁਸ਼ ਕਰਨਾ ਪਏਗਾ, ਫੇਰ ਹੀ ਆਪਣਾ ਪੀਰ ਮੁਰਸ਼ਿਦ, ਆਪਣਾ ਰੱਬ ਆਪਣੇ ਤੋਂ ਖੁਸ਼ ਹੋਏਗਾ। ਤੇ ਜੇਕਰ ਆਪਾਂ ਠੱਗੀਆਂ ਮਾਰੀਆਂ, ਜੇਕਰ ਆਪਾਂ ਕਿਸੇ ਨੂੰ ਝੂਠ ਬੋਲਿਆ, ਕਿਸੇ ਦਾ ਦਿਲ ਦੁਖਾਇਆ, ਤੇ ਫੇਰ ਆਪਾਂ ਨੂੰ ਉਹ ਵੀ ਦਿਲ ਦੁਖਾਏਗਾ, ਉਹ ਵੀ ਆਪਣੇ ਤੇ ਕੋਈ ਨਾ ਕੋਈ ਕਸ਼ਟ ਭੇਜੇਗਾ। ਉਸਦਾ ਹਿਸਾਬ ਕਿਤਾਬ ਬਹੁਤ ਸਿੰਪਲ ਹੈ। ਜੇ ਕਿਸੇ ਨੂੰ ਖੁਸ਼ੀ ਦੇਵਾਂਗੇ, ਉਹ ਵੀ 10 ਗੁਣਾ ਹੋ ਕੇ ਆਏਗੀ, ਜੇ ਕਿਸੇ ਦਾ ਨੁਕਸਾਨ ਕਰਾਂਗੇ, ਉਹ ਵੀ 10 ਗੁਣਾ ਹੋ ਕੇ ਆਏਗਾ। ਹੁਣ ਇਹ ਤੁਸੀਂ ਦੇਖ ਲਿਓ ਕਿ ਕੀ ਕਰਨਾ ਹੈ। ਇਹ ਤਾਂ ਸੀ ਉਹ ਤਰੀਕਾ ਕਿ ਆਪਾਂ ਚੰਗੇ ਕਰਮ ਕਰਨੇ ਨੇ ਤੇ ਚੰਗੇ ਕਰਮਾਂ ਦੇ ਬਦਲੇ ਆਪਾਂ ਨੂੰ ਪੀਰ ਮੁਰਸ਼ਿਦ ਸਭ ਕੁਝ ਦੇਣਗੇ। ਹੁਣ ਗੱਲ ਕਰਦੇ ਹਾਂ ਇਹ ਤਰੀਕਾ ਅਪਣਾਉਂਦੇ ਸਮੇਂ ਆਪਾਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਦੋ ਖਾਸ ਗਲਤੀਆਂ ਦਾ ਧਿਆਨ ਰੱਖਿਓ। ਵੈਸੇ ਤਾਂ ਇਹ ਦੋਵੇਂ ਗਲਤੀਆਂ ਬਹੁਤ ਖਾਸ ਨੇ, ਪਰ ਜੋ ਦੂਸਰੀ ਗਲਤੀ ਹੈ ਉਸ ਨੂੰ ਤੁਸੀਂ ਗੌਰ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਪਹਿਲੀ ਗਲਤੀ ਦੀ। ਜਦੋਂ ਵੀ ਤੁਸੀਂ ਇਹ ਤਰੀਕਾ ਅਪਣਾਓ, ਚੰਗੇ ਕਰਮ ਕਰੋ, ਤਾਂ ਉਦੋਂ ਮਨ ਵਿੱਚ ਲਾਲਚ ਨਹੀਂ ਰੱਖਣਾ ਕਿ ਮੈਂ ਚੰਗੇ ਕਰਮ ਕਰੂੰਗਾ ਤੇ ਮੈਨੂੰ ਇਹਦਾ ਚੰਗਾ ਫਲ ਮਿਲੇਗਾ। ਜਦੋਂ ਆਪਾਂ ਕਿਸੇ ਦੇ ਵਿੱਚ ਲਾਲਚ ਲੈ ਆਉਂਦੇ ਹਾਂ, ਉਦੋਂ ਫਿਰ ਆਪਣਾ ਫਲ ਆਪਾਂ ਨੂੰ ਅੱਧਾ ਮਿਲਦਾ ਹੈ, ਕਿਉਂਕਿ ਲਾਲਚ ਹਮੇਸ਼ਾ ਮਾੜੀ ਚੀਜ਼ ਹੁੰਦੀ ਹੈ। ਲਾਲਚ ਕਰਕੇ ਕੁਝ ਮੰਗਾਂਗੇ ਤੇ ਫਿਰ ਕੁਝ ਨਹੀਂ ਮਿਲਣਾ। ਤੇ ਜੇ ਸਿਰਫ ਇਦਾਂ ਸੋਚ ਕੇ ਚੰਗੇ ਕਰਮ ਕਰੀ ਗਏ ਕਿ ਜੋ ਰੱਬ ਨੇ ਦੇਣਾ ਹੈ ਠੀਕ ਹੈ, ਤੇ ਫਿਰ ਪੀਰ ਮੁਰਸ਼ਿਦ ਉਹ ਚੀਜ਼ ਦੇਣਗੇ ਜੋ ਕਦੀ ਸੋਚੀ ਨਹੀਂ ਹੋਣੀ। ਦੂਸਰੀ ਇਹ ਖਾਸ ਗਲਤੀ ਦਾ ਧਿਆਨ ਰੱਖਣਾ ਹੈ ਕਿ ਬਹੁਤ ਸਾਰੇ ਲੋਕ ਕੀ ਕਰਦੇ ਨੇ, ਚੰਗਾ ਕਰਮ ਕਰਕੇ ਰੌਲਾ ਪਾਉਂਦੇ ਨੇ ਕਿ ਇਹ ਕੰਮ ਮੈਂ ਕੀਤਾ, ਮੈਂ ਕੀਤਾ। ਉਹ ਆਪਣਾ ਰੌਲਾ ਆਪਣੇ ਆਪ ਪਾਉਂਦੇ ਨੇ। ਇੱਕ ਗੱਲ ਯਾਦ ਰੱਖਿਓ, ਕਦੀ ਵੀ ਚੰਗਾ ਕਰਮ ਕਰਕੇ ਤੁਹਾਡੇ ਦੂਜੇ ਹੱਥ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਕੋਈ ਚੰਗਾ ਕਰਮ ਕੀਤਾ। ਇਸ ਕਰਕੇ ਚੁੱਪਚਾਪ ਕਰੋ, ਜੋ ਉਹਨੇ ਦੇਖਣਾ ਉਹਨੇ ਦੇਖ ਲੈਣਾ, ਉਹਨੇ ਚੰਗਾ ਵੀ ਦੇਖਣਾ ਮਾੜਾ ਵੀ। ਇਸ ਕਰਕੇ ਇਹ ਦੋ ਗਲਤੀਆਂ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।